Pind kale ke blog 'ਚ ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ, ਤੁਸੀਂ ਕਿਵੇਂ? ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਕੁੜਤੇ ਪਜਾਮੇ ਦੀ। ਆਪਣੇ ਕੋਲ ਕੁੜਤੇ ਪਜਾਮੇ ਪਹੁੰਚ ਗਏ ਸੀ, ਆ ਗਏ ਆਪਣੇ ਕੋਲ ਕੁੜਤੇ ਪਜਾਮੇ। ਤੇ ਮੈਂ ਕਿਹਾ ਮੈਂ ਭੈਣਾਂ ਨੂੰ ਇਹ ਵੀ ਦਿਖਾਵਾਂ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਆ ਕਰੋ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਲਓ ਜੀ, ਆਪਾਂ ਲੈ ਕੇ ਆਏ ਕੁੜਤੇ ਪਜਾਮੇ ਤੇ ਤੁਹਾਨੂੰ ਦਿਖਾਉਣੀ ਆ। ਇਹਨਾਂ 'ਚ ਕੋਈ ਵੀ ਪਸੰਦ ਹੋਵੇ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਤੇ ਮੰਗਵਾ ਸਕਦੇ ਆ। ਤੇ ਕੋਰੀਅਰ ਚਾਰਜ ਤੁਹਾਡਾ ਲੱਗੂਗਾ ਤੇ ਜਿਹੜਾ ਮਤਲਬ ਕੱਪੜੇ ਦਾ ਰੇਟ ਆ, ਉਹ ਆਪਾਂ ਬਹੁਤ ਹੀ ਘੱਟ ਹੀ ਦੇਣਾ ਹੈਗਾ। ਕੋਰੀਅਰ ਚਾਰਜ ਤੁਹਾਡਾ ਹੋਊਗਾ। ਬਹੁਤ ਘੱਟ ਰੇਟਾਂ ਦੇ ਵਿੱਚ ਆਪਾਂ ਤੁਹਾਨੂੰ ਕੁੜਤਾ ਪਜਾਮਾ ਦੇਣਾ ਹੈਗਾ, ਕਿਉਂਕਿ ਤੁਹਾਨੂੰ ਮੈਂ ਅੱਗੇ ਵੀਡੀਓ 'ਚ ਵੀ ਦੱਸਦੀ ਹੁੰਦੀ ਆ, ਆਪਣੇ ਹੀ ਕੰਮ ਕਾਫੀ ਟਾਈਮ ਤੋਂ ਚੱਲਦਾ ਵਾ ਕੁੜਤੇ ਪਜਾਮਿਆਂ ਦਾ, ਸੂਟਾਂ ਦਾ, ਜੋ ਵੀ ਕੁਛ ਮੈਂ ਤੁਹਾਨੂੰ ਦਿਖਾਉਣੀ ਹੁੰਦੀ ਆ ਵੀਡੀਓ 'ਚ, ਤੇ ਆਪਣਾ ਵੀ ਚੱਲਦਾ ਕੰਮ ਇਹ। ਤੇ ਮੈਂ ਚਲੋ ਜੀ, ਮੈਂ ਕਿਹਾ ਵੀ ਚਲੋ ਆਪਾਂ ਔਨਲਾਈਨ ਵੀ ਆਪਾਂ ਕੰਮ ਇਹ ਨਾਲ ਹੀ ਕਰਨਾ ਹੈਗਾ ਤੇ ਤੁਸੀਂ ਜ਼ਰੂਰ ਮੌਕਾ ਦੇਣਾ ਔਨਲਾਈਨ ਮੰਗਵਾਉਣ ਲਈ। ਤੇ ਇੱਕ ਆਪਾਂ ਨੂੰ ਫੋਨ ਕਾਲ ਆਇਆ ਸੀ ਹਰਿਆਣੇ ਤੋਂ, ਉਹਨਾਂ ਨੇ ਦੋ ਕੁੜਤੇ ਪਜਾਮੇ ਮੰਗਵਾਉਣੇ ਸੀਗੇ। ਤੇ ਮੈਂ ਉਦੋਂ ਮੈਂ ਬਿਮਾਰ ਵੀ ਵਾਹਵਾ ਕਾਫੀ ਬਿਮਾਰ ਸੀਗੀ, ਮੇਰੇ ਤੋਂ ਆਵਾਜ਼ ਨਹੀਂ ਸੀ ਨਿਕਲਦੀ। ਉਹਨਾਂ ਨੂੰ ਮੇਰੀ ਭਾਸ਼ਾ ਥੋੜ੍ਹੀ ਘੱਟ ਸਮਝ ਆਉਂਦੀ ਸੀ। ਮੈਂ ਉਹਨਾਂ ਨੂੰ ਕਹਿੰਦੀ ਸੀ ਵੀ ਮੈਂ ਤੁਹਾਨੂੰ ਵੀ ਤੁਸੀਂ ਮੈਨੂੰ ਵੀ ਸਕਰੀਨ ਉਹ ਗੂਗਲ ਪੇ ਵੀ ਮੈਨੂੰ ਪੈਸੇ ਤੁਸੀਂ ਪਾ ਦਿਓ ਤੇ ਕੁੜਤੇ ਪਜਾਮੇ ਮੈਂ ਤੁਹਾਨੂੰ ਘੱਲ ਦੂੰ। ਉਹਨਾਂ ਨੂੰ ਮੇਰੇ ਸਮਝ ਨਹੀਂ ਸੀ ਆਉਂਦੀ। ਅਖੀਰ ਫਿਰ ਮੈਨੂੰ ਫੋਨ ਕੱਟਣਾ ਪਿਆ। ਮੈਂ ਕਿਹਾ ਮੈਨੂੰ ਨਾ ਲਾਇਓ ਫੋਨ। ਤੇ ਇੱਕ ਮੈਂ ਬਿਮਾਰ ਜ਼ਿਆਦਾ ਸੀਗੀ, ਉਹਨਾਂ ਨੂੰ ਹੀ ਮੇਰੀ ਭਾਸ਼ਾ ਸਮਝ ਘੱਟ ਆਉਂਦੀ ਸੀਗੀ। ਉਹਨਾਂ ਨੇ ਵੀਡੀਓ ਦੇਖੀ, ਕਹਿੰਦੇ ਸੀ ਕੁੜਤੇ ਪਜਾਮੇ ਵੀ ਰੱਖਦੇ? ਮੈਂ ਕਿਹਾ ਹਾਂਜੀ। ਲਓ ਜੀ, ਹੁਣ ਜੇ ਉਹ ਵੀ ਵੀਡੀਓ ਵੇਖਦੇ ਆ ਤਾਂ ਤੁਸੀਂ ਵੀ ਕੁੜਤੇ ਪਜਾਮੇ ਮੰਗਵਾ ਸਕਦੇ ਆ ਆਪਣੇ ਕੋਲੇ। ਉਹਨਾਂ ਨੇ ਚਿੱਟੇ ਦੋ ਮੰਗਵਾਉਣੇ ਸੀਗੇ ਤੇ ਲਓ ਜੀ, ਤੁਸੀਂ ਮੰਗਵਾ ਸਕਦੇ ਆ ਤੇ ਆਪਾਂ ਤੁਹਾਨੂੰ ਸਕੈਨਰ ਘੱਲ ਦਾਂਗੇ ਤੇ ਤੁਸੀਂ ਆਪਾਂ ਨੂੰ ਗੂਗਲ ਪੇ ਕਰ ਦਿਓ। ਤੇ ਜਿੱਥੇ ਤੁਸੀਂ ਬੈਠੇ ਜਿਹੜੇ ਉੱਥੇ ਤੁਸੀਂ ਐਡਰੈਸ ਘੱਲ ਦਿਓ ਤੇ ਤੁਹਾਡੇ ਕੋਲੇ ਘਰੇ ਕੱਪੜੇ ਆਪਣੇ ਪਹੁੰਚਣਗੇ। ਤੇ ਲਓ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਸੂਟਾਂ ਦੀ। ਤੇ ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੁਸੀਂ ਮੈਨੂੰ ਬਹੁਤ ਜ਼ਿਆਦਾ ਸਤਿਕਾਰ ਪਿਆਰ ਦਿੰਦੇ ਆ, ਬਹੁਤ ਆਪਣੇ ਵਿਊ ਆਉਂਦੇ ਆ। ਪਰ ਜਿਹੜੀਆਂ ਫਿਰ ਮੈਂ ਵੀਡੀਓ ਥੋੜ੍ਹੀਆਂ ਜਿਹੀਆਂ ਮੈਂ ਰੈਸਪੀ ਦੀਆਂ ਪਾਉਣੀ, ਉਹਨਾਂ ਨੂੰ ਤੁਸੀਂ ਥੋੜ੍ਹਾ ਪਿਆਰ ਘੱਟ ਦਿੰਦੇ ਆ, ਕਿਉਂਕਿ ਤੁਹਾਨੂੰ ਮੈਂ ਅੱਗੇ ਵੀ ਦੱਸ ਦਿੰਦੀ, ਆਪਾਂ ਡੇਲੀ ਵੀਡੀਓ ਪਾਉਣੀ ਹੁੰਦੀ ਆ, ਫਿਰ ਆਪਾਂ ਨੂੰ ਐਂ ਹੁੰਦਾ ਵੀਡੀਓ ਵੀ ਪਾਈਏ ਕਾਹਦੀ, ਹੈ ਨਾ। ਫਿਰ ਮੈਂ ਥੋੜ੍ਹਾ ਬਹੁਤਾ ਫਿਰ ਮੈਨੂੰ ਐਂ ਬਣਾ ਕੇ ਵੀ ਪਾਉਣੀ ਪੈਂਦੀ, ਜਿਵੇਂ ਕੱਲ੍ਹ ਮੈਂ ਆਪਾਂ ਬਣਾਇਆ ਸੀਗਾ ਭੜਥਾ ਬਣਾਇਆ ਸੀ। ਮੈਂ ਕਿਹਾ ਚਲੋ ਮੈਂ ਇਹ ਦਿਖਾ ਦਿੰਦੀ ਹਾਂ। ਪਰ ਦੇਖੋ ਜੀ, ਮੈਂ ਵੀਡੀਓ ਉਹਦੇ ਵਿੱਚ ਵਿਊ ਮੈਨੂੰ ਬਹੁਤ ਘੱਟ ਮਿਲਿਆ ਤੇ ਪਰ ਬਣਾਉਣੀ ਮੈਨੂੰ ਬਹੁਤ ਔਖੀ ਮੈਂ ਬਣਾਈ। ਕੱਲ੍ਹ ਮੈਂ ਤੁਹਾਨੂੰ ਦੱਸਿਆ ਸੀ ਸਾਡੇ ਅੱਗੇ ਮਰਗ ਹੋ ਗਈ ਸੀਗੀ, ਉੱਥੇ ਚਲੇ ਗਏ, 3 ਵਜੇ ਆਏ, ਆ ਕੇ ਸਾਰੀ ਮੈਂ ਤਿਆਰੀ ਕੀਤੀ, ਨਾਲੇ ਵੀਡੀਓ ਬਣਾਈ, ਨਾਲੇ ਮੇਰਾ ਹਜੇ ਘਰ ਦਾ ਕੰਮ ਜਿਹੜਾ ਵੇਟਿੰਗ 'ਚ ਪਿਆ ਸੀ ਉਹ ਆ ਕੇ ਕੀਤਾ। ਜਦੋਂ ਤੁਹਾਨੂੰ ਵੀਡੀਓ ਦੱਸਿਆ ਮੈਂ ਜਿਹੜੀ ਅਸੀਂ ਦੁਪਹਿਰ ਵਾਲੀ ਚਾਹ ਵੀ 5 ਵਜੇ ਪੀਤੀ ਤੇ ਪਰ ਤੁਸੀਂ ਵੀਡੀਓ ਉਹਨਾਂ ਨੂੰ ਵੀ ਬਹੁਤ ਪਿਆਰ ਦਿਆ ਕਰੋ। ਲਓ ਜੀ ਦੇਖੋ, ਇਹ ਆਪਣਾ ਚਿੱਟੇ ਰੰਗ ਦਾ ਕੁੜਤਾ ਪਜਾਮਾ ਵਾ, ਬਹੁਤ ਹੀ ਵਧੀਆ ਕੱਪੜਾ ਵਾ। ਦੇਖੋ ਮੰਗਵਾਓ ਤੇ ਫਿਰ ਤੁਹਾਨੂੰ ਪਤਾ ਲੱਗੂਗਾ ਕਿੱਦਾਂ ਦਾ ਆਪਣਾ ਕੱਪੜਾ ਵਾ, ਰੇਟ ਵੀ ਬਹੁਤ ਘੱਟ ਆ। ਲਓ ਜੀ ਦੇਖੋ ਜੀ, ਰੇਟ ਲੱਗੂਗਾ ਇਹਦਾ 500 ਰੁਪਈਆ ਕੁੜਤੇ ਪਜਾਮੇ ਦਾ ਤੇ ਕੋਰੀਅਰ ਚਾਰਜ ਤੁਹਾਡਾ ਹੋਊਗਾ। ਤੇ ਇਹ ਗਰਮੀ ਵਾਲੀ ਹੈ ਜੀ, ਇਹ ਸਰਦੀਆਂ ਵਾਲਾ ਨਹੀਂ ਹੈਗਾ, ਇਹ ਵੀ ਗਰਮੀ ਵਾਲਾ। ਲਓ, ਇੱਕ ਭੈਣ ਆਪਣੇ ਨਾਲ ਜੁੜੇ ਹੋਏ ਆ, ਪਰ ਮੈਂ ਨਾਂ ਨਹੀਂ ਲੈਂਦੀ, ਭੈਣ ਨੂੰ ਪਤਾ ਲੱਗ ਜਾਣਾ, ਉਹਨਾਂ ਨੇ ਵੀ ਕੁੜਤੇ ਪਜਾਮੇ ਮੰਗਵਾਉਂਦੇ ਰਹਿੰਦੇ ਆ। ਲੈ ਭੈਣੇ ਤੁਸੀਂ ਵੀ ਦੇਖ ਲਿਓ, ਇਹ ਗਰਮੀ 'ਚ ਪਾਉਣ ਵਾਲੇ ਆ। ਲਓ ਜੀ ਦੇਖੋ, ਇਹਦਾ ਰੇਟ ਤੁਹਾਨੂੰ ਲੱਗੂਗਾ 450 ਰੁਪਈਆ ਇਹ ਕੁੜਤੇ ਪਜਾਮੇ ਦਾ। ਇਹਦੇ 'ਚ ਤੁਹਾਨੂੰ ਜ਼ਿਆਦਾ ਨਹੀਂ ਦਿਖਾਉਂਦੇ ਹੈਗਾ ਕਿ ਪੀਸ ਹੀ ਦਿਖਾਵਾਂਗੇ, ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਬਣ ਜੂਗੀ। ਇਹਦੇ 'ਚ ਇੱਕ ਆਹ ਕਲਰ ਆ, 450 ਰੁਪਈਆ ਲੱਗੂਗਾ ਤੇ ਕੋਰੀਅਰ ਚਾਰਜ ਜਿਹੜੇ 50-60 ਰੁਪਈਏ ਹੋਣਗੇ ਉਹ ਤੁਹਾਡੇ ਲੱਗਣਗੇ। ਦੇਖੋ ਜੀ, ਬਹੁਤ ਹੀ ਵਧੀਆ ਗਰਮੀ ਵਾਲਾ ਸਟੱਫ ਆ। ਦੇਖੋ, ਇਹਦਾ ਵੀ 450 ਲੱਗੂਗਾ। ਇੱਕ ਬਲੈਕ 'ਚ ਆ ਗਿਆ। ਹਾਂਜੀ, ਇਹ ਹੈ ਇਹਦੇ ਇਸੇ ਕੱਪੜੇ 'ਚ ਹੀ ਆ ਤੇ ਗਰਮੀ ਵਾਲੇ 'ਚ, ਤੇ ਇਹ ਬਲੈਕ ਹੈ, ਇਹਦਾ ਵੀ 450 ਲੱਗੂਗਾ। ਦੇਖੋ ਜੀ, 450 ਇਹਦਾ ਲੱਗੂਗਾ। ਚਿੱਟਿਆਂ ਦੇ ਵਿੱਚ ਹੋਰ ਪਿਆ ਵਾ, ਆ ਵੀ 450 ਦਾ, ਇਹ ਵੀ ਉਹਦੇ ਵਿੱਚ ਕੱਪੜੇ 'ਚ ਹੀ ਆ, ਕਲਰ ਦਾ ਚਿੱਟੇ ਰੰਗ ਦਾ ਵਾ, ਇਹ ਵੀ 450 ਦਾ ਲੱਗੂ। ਦੇਖੋ ਜੀ, ਤੇ ਇੱਕ ਆਪਣੇ ਕੋਲ ਸਰਦੀਆਂ ਵਾਲਾ ਬਸ ਇੱਕੋ ਹੀ ਪੀਸ ਬਚ ਗਿਆ, ਸਾਰੇ ਆਪਣੇ ਸੇਲ ਹੋ ਗਏ, ਕੋਈ ਵੀ ਕੁੜਤਾ ਪਜਾਮਾ ਸਰਦੀਆਂ ਵਾਲਾ, ਬਸ ਇੱਕ ਆਹ ਪੀਸ ਆਪਣੇ ਕੋਲੇ ਰਹਿ ਗਿਆ। ਜੇ ਤੁਹਾਨੂੰ ਜ਼ਰੂਰਤ ਹੋਈ ਤੁਸੀਂ ਮੰਗਵਾਇਓ। ਬਸ ਇੱਕ ਆਪਣੇ ਕੋਲੇ ਰਹਿ ਗਿਆ, ਕਿਉਂਕਿ ਆਪਾਂ ਨਾਲ ਦੀ ਨਾਲ ਹੀ ਕੱਢ ਦਿੰਦੇ ਹੁੰਦੇ ਹਾਂ, ਆਪਾਂ ਇਹ ਨਹੀਂ ਰੱਖਦੇ ਨਹੀਂ ਹੁੰਦੇ ਹੈਗੇ। ਬਸ ਆਹ ਰਹਿ ਗਿਆ ਸੀ ਇੱਕ ਕੁੜਤਾ ਪਜਾਮਾ, ਇਹਦਾ ਤੁਹਾਨੂੰ ਲੱਗੂ 600 ਰੁਪਈਆ ਰੇਟ। ਜੇ ਕਿਸੇ ਮੇਰੀ ਭੈਣ ਨੇ ਮੰਗਵਾਉਣਾ ਹੋਵੇ, ਕੋਈ ਗੱਲ ਨਹੀਂ, ਆਪਾਂ 600 ਲਾਵਾਂਗੇ, ਕੋਰੀਅਰ ਚਾਰਜ ਆਪਾਂ ਆਪਣੇ ਕੋਲ ਹੀ ਲਾ ਦਾਂਗੇ ਇਹਦਾ। ਬਹੁਤ ਹੀ ਵਧੀਆ ਵਾ। ਦੇਖੋ, ਬਸ ਇੱਕ ਪੀਸ ਰਹਿ ਗਿਆ, ਸਕਰੀਨਸ਼ਾਟ ਲੈ ਸਕਦੇ ਆ, ਮੰਗਵਾ ਸਕਦੇ ਆ। ਲਓ ਜੀ, ਤੁਹਾਨੂੰ 550 'ਚ ਇਹ ਬਹਿ ਜਾਣਾ ਗਾ, ਕੋਰੀਅਰ ਚਾਰਜ ਆਪਾਂ ਆਪਦੇ ਕੋਲ ਲਾ ਦਾਂਗੇ। ਤੇ ਆਹ ਆ ਗਏ ਜੀ, ਦੇਖੋ ਇਹ ਪਿੰਕ ਜਿਹੇ ਕਲਰ ਆ ਗਏ। ਲਓ ਜੀ, ਇਹ ਬੱਚਿਆਂ ਵਾਲੇ ਕਲਰ ਵੀ ਆ ਗਏ, ਜਾਂ ਕਿਸੇ ਨੂੰ ਦੇਣੇ ਲੈਣੇ ਹੋਣ ਤਾਂ ਵੀ ਚੱਲਣ ਵਾਲੇ ਆ। ਤੇ ਦੇਖੋ ਜੀ, ਇੱਕ 'ਚ ਆਹ ਕਲਰ, ਇਹ 400-400 ਚ ਪਊ ਤੁਹਾਨੂੰ ਕੁੜਤਾ ਪਜਾਮਾ, ਕੋਰੀਅਰ ਚਾਰਜ ਤੁਹਾਡਾ ਹੋਊਗਾ। ਇਹ ਦੋਨਾਂ ਦਾ ਰੇਟ 400-400 ਰੁਪਏ, ਦੋਨੇ ਸੂਟ ਤੁਹਾਨੂੰ 800 ਤੇ ਕੋਰੀਅਰ ਚਾਰਜ ਤੁਹਾਡਾ ਲੱਗੂਗਾ। ਇਹ ਵੀ ਬਹੁਤ ਵਧੀਆ ਗਰਮੀ ਵਾਲਾ ਕੱਪੜਾ ਵਾ। ਦੇਖੋ ਜੀ, ਤੇ ਇਹਨਾਂ 'ਚ ਕੋਈ ਵੀ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ। ਕੁੜਤੇ ਪਜਾਮੇ ਆਪਾਂ ਤੁਹਾਨੂੰ ਇੱਕ ਇੱਕ ਸਿੰਗਲ ਸਿੰਗਲ ਪੀਸ ਦਿਖਾਤਾ। ਕੁੜਤੇ ਪਜਾਮੇ ਆਪਣੇ ਕੋਲ ਬਹੁਤ ਆਏ ਪਏ ਆ। ਲਓ ਜੀ, ਲਓ ਜੀ, ਦੇਖੋ, ਇਹਨਾਂ ਦਾ 450 ਰੁਪਈਆ ਲੱਗੂਗਾ। ਇਹਨਾਂ ਦਾ 400-400 ਰੁਪਈਆ, ਇਹਨਾਂ ਦਾ 400-400 ਰੁਪਈਆ। ਲਓ ਜੀ, ਆਹ ਸਰਦੀਆਂ ਵਾਲਾ ਇੱਕ ਪੀਸ ਰਹਿ ਗਿਆ। ਜੇ ਆਪਣੇ ਕੋਲ ਇਹ ਸੇਲ ਹੋ ਗਿਆ ਠੀਕ ਹੈ, ਨਹੀਂ ਫਿਰ ਆਪਾਂ ਗਿੱਲ ਸਾਹਿਬ ਤਾਂ ਗਰਮੀ 'ਚ ਸਿਉਂ ਕੇ ਸਿਲਾਈ ਕਰਕੇ ਰੱਖ ਦਾਂਗੇ। ਤੇ ਫਿਰ ਆਪਾਂ ਐਂ ਕਰਦੇ ਹੁੰਦੇ ਗਰਮੀ 'ਚ ਆਪਾਂ ਖੁੱਲ੍ਹੇ ਟਾਈਮ ਹੁੰਦੇ, ਫਿਰ ਮੈਂ ਇਹਨਾਂ ਦਾ ਗਰਮੀ ਕੁੜਤਾ ਪਜਾਮਾ ਸਿਲਾਈ ਕਰਕੇ ਰੱਖ ਦਿੰਦੀ ਹੁੰਦੀ ਹਾਂ। ਜੇ ਕੋਈ ਐਂ ਪੀਸ ਵੱਧ ਜੇ, ਜੇ ਤੁਸੀਂ ਮੰਗਵਾਉਣਾ ਮੰਗਵਾ ਸਕਦੇ, ਨਹੀਂ ਫਿਰ ਆਪਾਂ ਘਰੇ ਗਿੱਲ ਸਾਹਿਬ ਦਾ ਗਰਮੀ ਦੇ ਵਿੱਚ ਸਿਉਂ ਕੇ ਰੱਖ ਦਾਂਗੇ, ਕਿਉਂਕਿ ਫਿਰ ਸਰਦੀ ਚੜ੍ਹਦੇ 'ਚ ਪਾ ਲੈਣਗੇ, ਕਿਉਂਕਿ ਮੈਂ ਕੁੜਤੇ ਪਜਾਮੇ ਇਹਨਾਂ ਦੇ ਘਰੇ ਹੀ ਸਿਉਣੀ ਆ। ਅਸੀਂ ਕਦੇ ਨਹੀਂ ਸਿਲਾਈ ਪਾਸੇ ਤੋਂ ਕਰਵਾਏ ਕਿ ਮੈਂ ਆਪ ਹੀ ਸਿਲਾਈ ਕਰਦੀ ਹੁੰਦੀ ਆ। ਜਿੰਨੇ ਵੀਡੀਓ 'ਚ ਪਾਏ ਹੁੰਦੇ ਆ, ਮੇਰੇ ਨਾਲ ਖੜ੍ਹੇ ਹੁੰਦੇ, ਤੁਸੀਂ ਮੈਨੂੰ ਸ਼ਾਰਟ ਵੀਡੀਓ ਅਸੀਂ ਪਾਉਣੇ ਹੁੰਦੇ, ਸਾਰੇ ਕੁੜਤੇ ਮੇਰੇ ਆਪ ਦੀ ਸਾਰੇ ਸਿਉਂਤੇ ਹੁੰਦੇ ਆ। ਅਸੀਂ ਕੋਈ ਬਾਹਰੋਂ ਨਹੀਂ ਸਿਲਾਈ ਕਰਵਾਉਂਦੇ ਹੈਗੇ। ਦੇਖੋ ਜੀ, ਆਹ ਵਾਈਟ ਕਲਰ। ਲਓ ਜੀ, ਇਹਨਾਂ 'ਚ ਕੋਈ ਵੀ ਤੁਹਾਨੂੰ ਪਸੰਦ ਹੋਇਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਆਪਣੇ ਨਾਲ ਜੁੜਨ ਦਾ ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ, ਬਹੁਤ ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦ ਕਰਦੀ ਤੁਹਾਡਾ ਆਪਣੇ ਨਾਲ ਜੁੜਨ ਦਾ। ਬਹੁਤ ਵਧੀਆ ਆਪਾਂ ਨੂੰ ਤੁਸੀਂ ਪਿਆਰ ਦਿੱਤਾ ਹੈਗਾ। ਤੇ ਬਸ ਆਪਣਾ ਮੋਨੀਟਾਈਜ਼ੇਸ਼ਨ ਕਰਵਾਉਣ ਵਾਲਾ ਰਹਿ ਗਿਆ। ਉਹ ਜ਼ਰੂਰ ਮੇਰੀਆਂ ਭੈਣਾਂ, ਉਹ ਵੀ ਮੇਰਾ ਬਹੁਤ ਵੀ ਹਜੇ ਤੁਹਾਡੀ ਹੈਲਪ ਦੀ ਲੋੜ ਆ ਤੇ ਹਜੇ ਸਹਿਯੋਗ ਦੀ ਲੋੜ ਆ ਆਪਣਾ। ਉਹ ਜਦੋਂ ਹੋ ਗਿਆ ਫਿਰ ਤੁਹਾਨੂੰ ਦੱਸਾਂਗੇ। ਤੇ ਇਹ ਤੁਹਾਨੂੰ ਮੈਂ ਕੱਲ੍ਹ ਵੀ ਦੱਸਿਆ ਸੀ ਵੀ ਆਪਾਂ ਕੇਕ ਨਹੀਂ ਕੱਟਣਾ, ਕਿਉਂ 1,07,000 ਤੋਂ ਅੱਜ ਤਾਂ ਟੱਪ ਗਿਆ ਆਪਣਾ ਵਿਊ। ਇੰਨਾ ਜ਼ਿਆਦਾ ਤੁਹਾਡਾ ਪਿਆਰ ਮਿਲਦਾ ਵਾ। ਤੇ ਕੇਕ ਤੁਹਾਨੂੰ ਦੱਸਿਆ ਵੀ ਆਪਾਂ ਹਜੇ ਕੱਟਣਾ ਨਹੀਂ। ਜਿਹੜੀ ਕੁੜੀ ਆਪਣੇ ਨਾਲ ਵੀਡੀਓ 'ਚ ਆਪਣੇ ਨਾਲ ਹੈਲਪ ਕਰਾਉਂਦੀ, ਉਹਦੇ ਡੈਡੀ ਦੀ ਕੱਲ੍ਹ ਤੁਹਾਨੂੰ ਦੱਸਿਆ ਸੀ ਵੀ ਡੈਥ ਹੋ ਗਈ, ਤੇ ਐਂ ਚੰਗਾ ਨਹੀਂ ਲੱਗਦਾ ਗਾ, ਕਿਉਂਕਿ ਉਹ ਮੇਰਾ ਬਹੁਤ ਜ਼ਿਆਦਾ ਕਰਦੀ ਆ ਤੇ ਆਪਣਾ ਪੂਰੀ ਹੈਲਪ ਆਪਣੀ ਵੀਡੀਓ 'ਚ ਕਰਵਾਉਂਦੀ ਹੁੰਦੀ ਆ। ਸ਼ੁਰੂ ਤੋਂ ਮੇਰਾ ਕੰਮ ਉਹਨੇ ਕਰਵਾ ਕੇ ਦਿੱਤਾ, ਸਾਰਾ ਕੀਤਾ ਸੀਗਾ। ਤੇ ਹੁਣ ਤਾਂ ਵੀਡੀਓ ਚਲੋ ਮੈਂ ਆਪ ਬਣਾ ਕੇ ਤੇ ਪਾ ਦਿੰਦੀ ਹਾਂ, ਵੈਸੇ ਸ਼ੁਰੂ ਤੋਂ ਮੈਨੂੰ ਉਹਨੇ ਦੱਸਿਆ ਸੀਗਾ ਤੇ ਹੁਣ ਵੀ ਵੈਸੇ ਆਪਣੇ ਕੋਲ ਬਹੁਤ ਆਉਂਦੀ ਜਾਂਦੀ ਆ। ਤੇ ਮੈਂ ਕਿਹਾ ਵੀ ਨਹੀਂ, ਹਜੇ ਚੰਗਾ ਨਹੀਂ ਲੱਗਦਾ, ਕੋਈ ਗੱਲ ਨਹੀਂ, ਆਪਾਂ ਚਲੋ ਕੇਕ ਦਾ ਤਾਂ ਕੀ ਹੈਗਾ ਹੈ ਨਾ, ਨਾ ਵੀ ਕੱਟਾਂਗੇ ਤਾਂ ਵੀ ਕੋਈ ਗੱਲ ਨਹੀਂ ਗੀ। ਤੇ ਪਰ ਜਿਨ੍ਹਾਂ ਨੇ ਆਪਾਂ ਨੂੰ ਇੱਥੋਂ ਤੱਕ ਪਹੁੰਚਾਇਆ, ਜਵਾਕੜੀ ਨੇ ਮੇਰੀ ਸਹਿਯੋਗ ਦਿੱਤਾ ਮੇਰੇ ਨਾਲ, ਤੇ ਮੈਂ ਅੱਜ ਚੰਗੀ ਨਹੀਂ ਲੱਗਦੀ ਹੈਗੀ। ਬਹੁਤ ਧੱਕਾ ਹੋ ਗਿਆ ਵਿਚਾਰਿਆਂ ਨਾਲ, ਬਹੁਤ ਜ਼ਿਆਦਾ।
ਤੇ ਉਹ ਮੈਨੂੰ ਕਈ ਭੈਣਾਂ ਨੇ ਕਮੈਂਟ 'ਚ ਪੁੱਛਿਆ ਸੀ ਵੀ ਕੌਣ ਆ ਸੀਗੇ ਉਹ। ਭੈਣੇ ਆਪਣੇ ਨਾ ਵੈਸੇ ਗੁਆਂਢੀ ਆ, ਖੈਰ ਸਕੇ ਘਰਾਂ 'ਚੋਂ ਤਾਂ ਨਹੀਂ ਹੈਗੇ, ਤੇ ਸਕੇ ਉਹ ਆਪਦੇ ਹੀ ਹੁੰਦੇ ਜਿਹੜੇ ਆਪਣੇ ਨਾਲ ਵਰਤਣ, ਜਿਹੜੇ ਬਹੁਤ ਨੇੜਤਾ ਤੋਂ ਰੱਖਣ ਆਪਣੇ ਨਾਲ। ਤੇ ਦੇਖੋ ਜੀ, ਉਹ ਕੁੜੀਆਂ ਉਹਨਾਂ ਦੇ ਵੇਖ ਲਓ ਜਿਹੜੇ ਡੈਡੀ ਤੇ ਡੈਥ ਹੋਈ ਆ, ਤੇ ਉਹ ਕਿਸੇ ਦੇ ਘਰੇ ਨਹੀਂ ਸੀ ਜਾਣ ਦਿੰਦਾ, ਕਿਉਂਕਿ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਆਪਣੇ ਇਹ ਨਹੀਂ ਹੁੰਦਾ ਗਾ, ਜਾਣ ਨਹੀਂ ਨਾ ਦਿੰਦੇ ਗੇ। ਤੇ ਉਹਨੇ ਕਹਿਣਾ ਵੀ ਆਂਟੀ ਵੀ, ਡੈਡੀ ਕਹਿੰਦਾ ਬਸ ਕੱਲੀ ਦੀ ਉਹ ਆਂਟੀ ਕੋਲੇ ਜਾ ਵੜਿਆ ਕਰ, ਹੋਰ ਨਹੀਂ ਕਿਸੇ ਦੇ ਘਰੇ ਜਾਣ ਦਿੰਦਾ ਸੀ। ਤੇ ਮੇਰੇ ਕੋਲੇ ਉਹ ਸ਼ਾਮ ਦੇ 5 ਵਜੇ ਤੱਕ ਵੀ, 6 ਵਜੇ ਤੱਕ ਬੈਠੀ ਰਹਿਣਾ ਕਿ ਅਸੀਂ ਆਪ ਛੱਡ ਕੇ ਆਉਣੀ, ਕਿਉਂਕਿ ਉਹ ਮੇਰੇ ਕੋਲੇ ਕੰਮ ਸਿੱਖਦੀ ਸੀਗੀ। ਤੇ ਕਦੇ ਨਹੀਂ ਸੀ ਉਹਨੂੰ ਕਦੇ ਵਿਚਾਰਾ ਰੋਕਦਾ ਟੋਕਦਾ, ਉਹਨੇ ਕਹਿਣਾ ਤੂੰ ਉੱਥੇ ਬਸ ਜਾ ਵੜਿਆ। ਵੀ ਇੰਨੀ ਇਮਾਨਦਾਰੀ ਸਮਝਦੇ ਸੀ ਆਪਣੇ ਤੇ, ਬਹੁਤ ਨੇੜ ਤੋਂ ਤੋਂ ਅਸੀਂ ਤੁਹਾਨੂੰ ਦੱਸਿਆ ਕੱਲ੍ਹ ਵੀ ਵੀ ਆਪਣੇ ਗਿੱਲ ਸਾਹਿਬ ਨਾਲ ਬਹੁਤ ਜ਼ਿਆਦਾ ਦੋਸਤੀ ਸੀਗੀ, ਘਰ ਦੀ ਗੱਲ ਸੀਗੀ। ਤੇ ਲਓ ਜੀ, ਹੁਣ ਆਪਾਂ ਵੀਡੀਓ ਤੇ ਕਰਨ ਲੱਗੇ ਐਂਡ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਠੀਕ ਆ, ਫਿਰ ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ।